Family, it's gonna be our fifth day of thirty days challenge. thirty days, new days, new challenge of book summary. ਅੱਜ ਆਪਾਂ ਗੱਲ ਕਰਾਂਗੇ Chankaya ਸੂਤਰ। ਇਹ ਬੁੱਕ ਬਹੁਤ ਸੋਹਣੀ ਆ। ਮਤਲਬ ਕੁੱਲ ਇਹਦੇ 'ਚ ਬਾਈ ਸੂਤਰ ਆ, ਮਤਲਬ ਡਿਫਰੈਂਟ ਡਿਫਰੈਂਟ ਤਰੀਕੇ ਦੇ ਰਹੱਸੇ ਦੇ ਸੂਤਰ, ਪਿਆਰ ਦੇ ਸੂਤਰ, ਅਰਥ ਦੇ ਸੂਤਰ, ਮਤਲਬ ਪੈਸੇ ਦੇ ਸੂਤਰ। ਅੱਜ ਆਪਾਂ ਗੱਲਾਂ ਕਰ ਗੱਲ ਕਰਾਂਗੇ ਰਹੱਸੇ ਦੇ ਸੂਤਰ। ਬਾਈ ਸੂਤਰ ਇਹ 'ਚ ਮੇਨਲੀ, ਉਹਦੇ ਅਲੱਗ-ਅਲੱਗ ਮਤਲਬ ਪਾਰਟ ਵੰਡੇ ਹੋਏ ਆ, ਕਿਸੇ ਦੇ ਇੱਕੀ ਆ, ਕਿਸੇ ਦੇ ਵੀਹ ਅੱਗੇ ਅੱਗੇ, ਮਤਲਬ ਜਦੋਂ ਆਪਾਂ ਉਹਨਾਂ ਦੀ ਕਾਈਂਡਸ ਆ। ਇੱਕ ਸੂਤਰ ਇਹ 'ਚ ਮੈਨੂੰ ਬਹੁਤ ਸੋਹਣਾ ਲੱਗਿਆ, ਉਹ ਹੈਗਾ ਸੰਸਕ੍ਰਿਤ ਪਚਮੰਦੋ ਨਸਾਕਾਰੋ ਭਵੇਤ। ਇਹਦਾ ਮਤਲਬ ਹੈਗਾ ਤੁਸੀਂ ਨਿੰਮ ਦੇ ਪੇੜ ਨੂੰ, ਜਿਹੜਾ ਨਿੰਮ ਦਾ ਪੇੜ ਹੁੰਦਾ ਨਾ, ਬਹੁਤ ਜ਼ਿਆਦਾ ਕੌੜਾ ਹੁੰਦਾ, ਬਹੁਤ ਜ਼ਿਆਦਾ ਮਤਲਬ ਕੜਵਾਹਟ ਹੁੰਦੀ ਉਹਦੇ 'ਚ। ਮਤਲਬ ਨਿੰਮ ਦੇ ਪੇੜ ਨੂੰ ਜਿੰਨਾ ਤੁਸੀਂ ਮਰਜ਼ੀ ਮਿਠਾਸ ਨਾਲ, ਦੁੱਧ ਨਾਲ, ਰਸ ਨਾਲ, ਖੰਡ ਨਾਲ, ਗੁੜ ਨਾਲ ਉਹਦੀ ਪਰਵਰਿਸ਼ ਕਰ ਲਓ, ਉਹਨੂੰ ਪਾਈ ਚੱਲੋ, ਪਰ ਰਹਿਣਾ ਉਹਨੇ ਕੌੜਾ ਹੀ ਆ। ਅਸਲ ਜ਼ਿੰਦਗੀ 'ਚ ਨਾ ਇਹਨੂੰ ਆਪਾਂ ਲਾਗੂ ਕਰ ਸਕਦੇ ਹਾਂ ਵੀ ਜਿਹੜਾ ਉਹ ਹੁੰਦਾ ਨਾ ਮਿੱਟੀ ਦਾ ਬਰਤਨ ਹੁੰਦਾ, ਉਹਦੇ 'ਚ ਜਿਹੜਾ ਪਹਿਲਾਂ ਆਪਾਂ ਚੀਜ਼ ਰੱਖਾਂਗੇ ਉਹਦੀ ਸਮੈਲ ਹਮੇਸ਼ਾ ਰਹੂਗੀ ਰਹੂਗੀ ਆਖਿਰ ਤੱਕ। ਉਹ ਭਾਂਡਾ ਟੁੱਟਦਾ ਰਹਿ ਜੂਗਾ ਪਰ ਉਹਦੀ ਸਮੈਲ ਨਹੀਂ ਜਾਂਦੀ। ਮਤਲਬ ਜਿਹੋ ਜਿਹਾ ਬੰਦਾ ਹੋਊਗਾ ਉਹ ਉਹੋ ਜਿਹਾ ਹੀ ਰਹੂਗਾ। ਕੁੱਤੇ ਦੀ ਪੂਛ ਨੂੰ ਬਾਰਾਂ ਸਾਲ ਕਿੱਲੀ 'ਚ ਰੱਖਣ ਨਾਲ ਵੀ ਫੇਰ ਵੀ ਸਿੱਧੀ ਨਹੀਂ ਨਾ ਹੋਈ ਸੀਗੀ। ਜਿਹੋ ਜਿਹਾ ਬੰਦਾ ਹੋਊਗਾ ਉਹਦੀ ਨਸੀਹਤ, ਉਹਦਾ ਵਿਚਾਰ, ਉਹਦੇ ਵਟਾਂਦਰੇ, ਉਹਦੇ personality, it will be remain same until he or she will die. ਕੇਵਲ ਗੱਲਾਂ ਬਾਤਾਂ ਕਰਨ ਨਾਲ ਕੋਈ ਵੀ ਪਾਰਥ ਦੁਸ਼ਮਣ ਜਾਂ ਦੋਸਤ ਨਹੀਂ ਬਣਦਾ ਹੁੰਦਾ। ਇਹ ਤਾਂ ਜਿਹੋ ਜਿਹੇ ਉਹਦੇ ਵਿਚਾਰ ਹੋਣਗੇ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜੂ। ਇੰਟਿਊਸ਼ਨਸ ਹੁੰਦੀਆਂ ਨਾ, ਸਭ ਨੂੰ ਪਹਿਲਾਂ ਹੀ ਆਪਾਂ ਨੂੰ ਪਤਾ ਲੱਗ ਜੂ ਵੀ ਬੰਦਾ ਕਿਹੋ ਜਿਹਾ, ਕਿਹੋ ਜਿਹਾ ਨਹੀਂ। ਅਤੇ ਅੱਜ ਦੇ ਸਮੇਂ 'ਚ ਪਤਾ ਕੀ ਹੁੰਦਾ, ਲੋਕ ਨਾ ਮਤਲਬ ਬੜੀ ਛੇਤੀ ਢੰਡੋਰਾ ਪੱਟ ਦਿੰਦੇ ਆ ਕੋਈ ਵੀ ਚੀਜ਼ ਕਰਨਾ ਹੋਵੇ। ਕਿਸੇ ਵੀ ਚੀਜ਼ ਨੂੰ ਜਿੰਨਾ ਟਾਈਮ ਆਪਾਂ ਉਹ ਪੂਰੀ ਨਹੀਂ ਨਾ ਹੁੰਦੀ, until it permanent, don't share it ਇਹ ਵੀ ਵਿਦ ਐਨੀਵਨ, ਹੈ ਨਾ। ਮਤਲਬ ਅੰਦੂਰੀ ਅੰਦਰੂਨੀ ਜਿਹੜੇ ਮਾਮਲੇ ਹੁੰਦੇ ਆ ਉਹਨਾਂ ਨੂੰ ਗੁਪਤ ਰੱਖਣ ਦੀ ਹਮੇਸ਼ਾ ਪਹਿਲ ਦੇਈਦੀ ਹੁੰਦੀ ਆ। ਜਿਵੇਂ ਸ਼੍ਰੇਸ਼ਟਮਤਾ ਮੰਤਰ ਗੁਪਤ ਮਾਹਿਰ, ਇਹ ਮਤਲਬ ਵੀ ਸੂਤਰ ਹੈ ਇੱਕ ਵੀ ਅੰਦਰੂਨੀ ਮਾਮਲਿਆਂ ਨੂੰ ਹਮੇਸ਼ਾ ਗੁਪਤ ਰੱਖਣਾ ਚਾਹੀਦਾ ਹੁੰਦਾ। ਦੁਸ਼ਮਣ ਨੂੰ ਜੇ ਅੰਦਰੂਨੀ ਭੇਤਾਂ ਦਾ ਪਤਾ ਲੱਗ ਜਾਣਾ ਤਾਂ ਦੇਸ਼ ਦੀ ਤਬਾਹੀ ਆ, ਦੇਸ਼ ਦਾ ਜਿਹੜਾ ਰਾਜ ਰਾਜ ਆ ਉਹਦਾ ਖੁੱਲ੍ਹਣਾ, ਉਹਦਾ ਨਾਸ਼ ਹੋਣਾ, ਉਹ ਦੇਸ਼ ਦਾ ਭਵਿੱਖ ਖਰਾਬ ਹੋਣਾ, ਇਹ ਨਿਸ਼ਚਿਤ ਹੈ, ਪੱਕਾ ਹੰਡਰਡ ਪਰਸੈਂਟ ਸ਼ੋਰਿਟੀ ਆ। ਕਿਉਂਕਿ ਤੀਸਰੇ ਬੰਦੇ ਤੱਕ ਜਦੋਂ ਦੋ ਬੰਦਿਆਂ ਦੇ ਵਿੱਚ ਕੋਈ ਸੀਕਰੇਟ ਹੈ, it means it secret. ਜਦੋਂ ਇੱਕ ਬੰਦੇ 'ਚ ਸੀਕਰੇਟ ਆ ਉਦੋਂ ਮਤਲਬ ਹੰਡਰਡ ਪਰਸੈਂਟ ਚਾਂਸਿਸ ਆ ਉਹ ਨਾ ਕਿਸੇ ਨੂੰ ਪਤਾ ਲੱਗੂ। ਜਦੋਂ ਦੋ ਬੰਦਿਆਂ 'ਚ ਆ ਵੜਦੇ ਉਹਦੀ ਮਤਲਬ ਥੋੜ੍ਹੀ ਪ੍ਰੋਬੇਬਿਲਿਟੀ ਘੱਟ ਜਾਂਦੀ ਹੈ, ਸੰਭਾਵਨਾ ਘੱਟ ਜਾਂਦੀ ਹੈ, ਉਹ ਏਟੀ ਪਰਸੈਂਟ ਰਹਿ ਜਾਂਦਾ। ਜਦੋਂ ਤੀਸਰੇ ਬੰਦੇ ਤੱਕ ਪੁੱਜ ਜਾਂਦਾ ਉਹਦਾ ਉਹ ਸੀਕਰੇਟ ਸੀਕਰੇਟ ਨਹੀਂ ਰਹਿੰਦਾ, ਉਹ ਸਿਰਫ ਇੱਕ ਗੱਲ ਰਹਿ ਜਾਂਦੀ ਆ ਅਤੇ ਜਿਹੜੀ ਹਰ ਪਾਸੇ ਪਤਾ ਲੱਗ ਜਾਂਦੀ ਆ। ਕਿਉਂਕਿ ਉਹ ਤੀਸਰਾ ਬੰਦਾ ਜਿਹੜਾ ਹੁੰਦਾ ਨਾ, ਉਹ ਤੁਸੀਂ ਉਹ 'ਤੇ ਵਿਸ਼ਵਾਸ ਕਰਕੇ ਦੱਸ ਰਹੇ ਆ। ਅੱਜ ਦੇ ਜ਼ਮਾਨੇ 'ਚ ਤਾਂ ਓਬਵੀਅਸਲੀ ਨੈਵਰ ਟਰਸਟ ਐਨੀਵਨ।
ਕਿਉਂਕਿ ਜਿਹੜਾ ਸਲਾਹ ਮਸ਼ਵਰਾ ਹੁੰਦਾ ਉਹ ਆਪਾਂ ਕਿਸੇ ਹੋਰ ਨਾਲ ਕਰ ਸਕਦੇ ਹਾਂ, ਪਰ ਜਿਹੜਾ ਸੀਕਰੇਟ ਹੁੰਦਾ ਇਹ ਸਿਰਫ ਦੋ ਬੰਦਿਆਂ ਦੇ ਵਿੱਚ ਹੀ ਹੁੰਦਾ। ਅਤੇ ਹਮੇਸ਼ਾ ਅੱਜ ਦੇ ਸਮੇਂ 'ਚ ਜਦੋਂ ਕਿਸੇ ਨੂੰ ਪਤਾ ਲੱਗ ਜੇ ਨਾ ਵੀ ਇਹ ਦੁੱਖ ਦੀ ਨਸ ਇਹਦੀ ਇਹ ਆ, ਉਹ ਬੰਦਾ ਸਵਾਦ ਲੈਣ ਲਈ, ਬੰਦਾ ਉਹਨੂੰ ਮੈਨੂਪਲੇਟ ਕਰਨ ਲਈ ਬਹੁਤ ਕੁਛ ਰਚਣ ਲੱਗ ਜਾਂਦਾ। ਉਹ ਕਹਿੰਦੇ ਹੁੰਦੇ ਨਾ ਵੀ ਕਹਿ ਦਿੰਦੇ ਹੁੰਦੇ ਆ ਵੀ ਜਿਹੜੇ ਸ਼ਾਲ ਦੇ ਦਰੱਖਤ ਨਾਲ ਕਦੇ ਵੀ ਹਾਥੀ ਨਹੀਂ ਬੰਨ੍ਹਿਆ ਜਾਂਦਾ ਹੁੰਦਾ। ਤੁਸੀਂ ਕਈ ਵਾਰ ਇਹੋ ਜਿਹੇ ਬੰਦੇ ਨੂੰ ਦੱਸ ਦਿੰਦੇ ਹੁੰਦੇ ਆ ਜਿਹਦੀ ਕੁੱਲ ਹੀ ਬਹੁਤ ਬੇਕਾਰ, ਬਹੁਤ ਬਕਵਾਸ, ਬਹੁਤ ਹੀ ਕਹਿ ਸਕਦੇ ਆਪਾਂ ਵੀ ਬੇਈਮਾਨ ਹੁੰਦੀ ਆ। ਤੁਸੀਂ ਉਸ ਬੰਦੇ ਨੂੰ ਦੱਸ ਦਿੰਦੇ ਆ, ਤੁਸੀਂ ਕਹਿ ਦਿੰਦੇ ਆ ਵੀ ਚੱਲ ਯਾਰ ਇਹ ਤਾਂ ਹੁਣ ਆਪਣੇ 'ਚ ਰਹਿੰਦਾ, ਇਹ 'ਤੇ ਆਪਾਂ ਵਿਸ਼ਵਾਸ ਕਰ ਸਕਦੇ। ਨਹੀਂ, ਜਿਹੋ ਜਿਹੀ ਕੁੱਲ ਹੋਊਗੀ ਬੰਦਾ ਉਹੋ ਜਿਹਾ ਹੀ ਹੋਊਗਾ। ਵਫਾ ਹਮੇਸ਼ਾ ਕਹਿ ਸਕਦੇ ਆ ਵੀ ਜਾਤ 'ਚ ਨਹੀਂ ਵਫਾ ਹੁੰਦੀ, ਕੁੱਲ 'ਚ ਵਫਾ ਹੁੰਦੀ ਆ। ਜਾਤਾਂ ਤਾਂ ਬਹੁਤ ਹੋ ਜਾਂਦੀ ਆ, ਕੁੱਲ ਵੀ ਬਹੁਤ ਮਿਲ ਜਾਂਦੀ ਹੈ, ਪਰ ਜਿਹੜੀ ਕੁੱਲ ਉਹ ਬੰਦੇ ਦੀ ਹੁੰਦੀ ਹੈ ਨਾ ਪਿਛਲਾ, ਉਹ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਬੰਦਾ ਕਿਹੋ ਜਿਹਾ, ਬੰਦਾ ਵਫਾਦਾਰ ਹੈਗਾ ਜਾਂ ਨਹੀਂ ਹੈਗਾ। ਕਿਉਂਕਿ ਬਹੁਤ ਸਾਲਾਂ ਪੁਰਾਣਾ ਵੀ ਭਾਵੇਂ ਕੋਈ ਸ਼ਾਲ ਦਾ ਦਰੱਖਤ ਹੋਵੇ, ਇਹਦੇ ਨਾਲ ਤਾਂ ਆਪਾਂ ਹਾਥੀ ਹੀ ਬੰਨ੍ਹ ਸਕਦੇ ਹੈ ਨਾ। ਕੋਈ ਅਰੰਡ ਦੇ ਦਰੱਖਤ ਜਿਹੜੇ ਹੁੰਦੇ ਆ ਨਾ, ਉਹਨਾਂ ਦੇ ਆਸਰੇ ਹਾਥੀ ਨੂੰ ਨਹੀਂ ਰੱਖਿਆ ਜਾਂਦਾ ਹੁੰਦਾ। ਹਾਥੀ 'ਤੇ ਹਾਥੀ ਤੋਂ ਉਹ ਤੋਂ ਮਤਲਬ ਅਰੰਡ ਦੇ ਦਰੱਖਤ ਪਿੱਛੇ ਲੁੱਕ ਕੇ ਆਪਾਂ ਹਾਥੀ ਤੋਂ ਰੱਖਿਆ ਨਹੀਂ ਕਰ ਸਕਦੇ। ਇਵੇਂ ਹੀ ਕੁਛ ਕੋਈ ਬੰਦਾ ਹੈਗਾ, ਜੇ ਉਹ ਤੁਹਾਨੂੰ ਲੱਗਦਾ ਵੀ ਵਿਸ਼ਵਾਸ ਪਾਤਰ ਹੈਗਾ, ਪਰ ਤੁਹਾਨੂੰ ਕੀ ਪਤਾ ਵੀ ਉਹ ਕੱਲ੍ਹ ਨੂੰ ਉਹ ਹੋ ਜੇ। ਉਸ ਕਿਸੇ ਵੀ ਆਸਰੇ ਆਪਾਂ ਨਹੀਂ ਰਹਿ ਸਕਦੇ। ਆਪਣੇ ਸੀਕਰੇਟ ਖੁਦ ਆਪਣੇ ਰੱਖੋ। ਉਹ ਤੁਹਾਡੇ ਸੀਕਰੇਟ ਆ, ਉਹ ਉਹਨਾਂ ਦੇ ਨਹੀਂ ਹੈਗੇ, ਉਹਨਾਂ ਨੂੰ ਕੋਈ ਮਤਲਬ ਨਹੀਂ, ਉਹ ਕਿਸੇ ਨੂੰ ਦੱਸ ਕੇ ਪਰਾਂ ਹੋਣਗੇ। ਅਤੇ ਫਿਰ ਉਹ ਜਿਹੜਾ ਵਿਨਾਸ਼ ਹੁੰਦਾ ਉਹ ਨਿਸ਼ਚਿਤ ਹੁੰਦਾ, ਹੰਡਰਡ ਪਰਸੈਂਟ ਸ਼ੋਰ ਹੁੰਦਾ ਕਿ ਉਹ ਚੀਜ਼ ਦਾ ਵਿਨਾਸ਼ ਹੋਊਗਾ ਹੀ ਹੋਊਗਾ, ਕਿਉਂਕਿ ਉਹ ਡੋਪਾਮਾਈਨ ਰਿਲੀਜ਼ ਹੋ ਜਾਂਦਾ ਹੁੰਦਾ। ਆਪਾਂ ਇਹ ਚਲੋ ਸਾਈਕੋਲੋਜੀਕਲੀ ਜਾਂ ਸਾਇੰਟੀਫਿਕਲੀ ਹੈ, ਇਹ ਆਪਾਂ ਵੈਸੇ ਹੀ ਕੋਈ ਸੂਤਰਾਂ ਦੀ ਗੱਲ ਕਰ ਰਹੇ ਹਾਂ, ਟਰਮਸ ਦੀ ਗੱਲ ਕਰ ਰਹੇ ਹਾਂ, ਇਹਦੇ ਵਿੱਚ ਆਪਾਂ ਨਾ ਵਾੜੀਏ ਤੈਨੂੰ ਚੰਗਾ। ਉਹ ਬੰਦੇ ਨੇ ਜਿਵੇਂ ਦਾ ਰਹਿਣਾ ਉਹ ਉਹੋ ਜਿਹਾ ਹੀ ਰਹੂਗਾ। ਹਮੇਸ਼ਾ ਚਮਕੀਲੀ ਚੀਜ਼ ਕਦੇ ਅੱਗ ਨਹੀਂ ਬਣ ਸਕਦੀ। ਜਿਹੜਾ ਖਦੋਦ ਦਾ ਜਿੰਨਾ ਮਰਜ਼ੀ ਦਰੱਖਤ ਚਮਕ ਲਏ, ਪਰ ਉਹ ਅੱਗ ਦਾ ਕੰਮ ਨਹੀਂ ਕਰ ਸਕਦਾ ਹੁੰਦਾ ਕਦੇ ਵੀ। ਜਿਹੋ ਜਿਹਾ ਬੰਦਾ ਹੁੰਦਾ ਉਹ ਉਹੋ ਜਿਹਾ ਹੀ ਹੁੰਦਾ। Never never ever trust anyone in your life. ਉਹ ਕਹਿੰਦੇ ਹੁੰਦੇ ਆ ਮੰਤਰ ਵਿਸਤਾਰਵੀ ਕਾਰਯ ਨਾਸ਼ਯਤ। ਇਹ ਵੀ ਸੂਤਰ ਆ, ਗੁਪਤ ਚਾਣਕਿਆ ਜੀ ਦੀ ਬੁੱਕ 'ਚੋਂ ਲਿੱਤਾ ਗਿਆ ਵੀ ਗੁਪਤ ਨਾ ਰੱਖਣ ਨਾਲ ਕੰਮ ਬਹੁਤ ਵਿਗੜਦੇ ਆ। ਉਹ ਇੰਟੈਂਸ਼ਨਲੀ ਔਰ ਅਨਇੰਟੈਂਸ਼ਨਲੀ ਜਿਹੜੀ ਨੈਗੇਟਿਵਿਟੀ ਹੁੰਦੀ ਆ ਉਹ ਰਿਲੇਟ ਕਰ ਜਾਂਦੀ ਆ, ਉਹ ਇੰਟਿਊਸ਼ਨਸ ਨੂੰ, ਅਫਰਮੇਸ਼ਨ ਨੂੰ, ਉਹ ਵਿਜ਼ੂਅਲਾਈਜੇਸ਼ਨ ਨੂੰ ਸਭ ਖਰਾਬ ਕਰ ਦਿੰਦੀ ਆ। ਉਹ ਜਿਹੜੀਆਂ ਨੈਗੇਟਿਵਿਟੀ ਹੁੰਦੀ ਹੈ ਨਾ ਬਹੁਤ ਤਾਕਤਵਰ ਹੁੰਦੀ ਹੈ ਅਤੇ ਹਮੇਸ਼ਾ ਆਪਾਂ ਪੋਜ਼ੀਟਿਵਿਟੀ ਦੀ ਐਜ਼ ਕੰਪੇਅਰ ਟੂ ਪੋਜ਼ੀਟਿਵਿਟੀ ਆਪਾਂ ਨੈਗੇਟਿਵਿਟੀ ਬਹੁਤ ਛੇ ਛੇਤੀ ਅਟਰੈਕਟ ਕਰਦੇ ਹਾਂ। ਸੋ ਹਮੇਸ਼ਾ ਮਨ ਵਿੱਚ ਲਾਪਰਵਾਹੀ ਦੀ ਭਾਵਨਾ ਤਾਂ ਨਾ ਹੀ ਰੱਖੋ, ਕਿਉਂਕਿ ਜਦੋਂ ਤੁਸੀਂ ਆਪਦੇ ਮਨ ਵਿੱਚ ਲਾਪਰਵਾਹੀ ਦੀ ਭਾਵਨਾ ਰੱਖੋਗੇ ਤਾਂ ਉਹਦੇ ਚਾਂਸਸ ਹੋਣਗੇ ਉਹ ਚੀਜ਼ ਹੋਣ ਦੇ ਉਹ ਘੱਟ ਪੂਰੀ ਹੋਊਗੀ।
ਕਿਉਂਕਿ ਤੁਸੀਂ ਮਨ 'ਚ ਤਾਂ ਅੰਦਰੋਂ ਅੰਦਰੋਂ ਮਤਲਬ ਮੂੰਹੋਂ ਤੁਸੀਂ ਅਫਰਮੇਸ਼ਨਸ ਕਰੀ ਜਾਂਦੇ, ਅੱਖਾਂ ਤੋਂ ਵਿਜ਼ੂਅਲਾਈਜ਼ ਕਰੀ ਜਾਂਦੇ, ਦਿਮਾਗ ਨੂੰ ਵਿਜ਼ੂਅਲਾਈਜ਼ ਕਰੀ ਜਾਂਦੇ, ਜਿਹੜਾ ਤੁਹਾਡਾ ਮਨ ਆ ਉਹਦੇ 'ਤੇ ਤੁਸੀਂ ਲਾਪਰਵਾਹੀ ਕਰੀ ਬੈਠੇ ਹਾਂ ਵੀ ਯਾਰ ਕਿਤੇ ਇੱਦਾਂ ਨਾ ਹੋ ਜਾਏ, ਯਾਰ ਕਿਤੇ ਇੱਦਾਂ ਨਾ ਹੋ ਜਾਏ। ਸੀਕਰੇਟ ਹਮੇਸ਼ਾ ਸੀਕਰੇਟ ਹੁੰਦਾ। ਸੀਕਰੇਟ ਮਤਲਬ ਜਿਹੜਾ ਕਿਸੇ ਨੂੰ ਨਾ ਪਤਾ ਹੋਵੇ। ਸੀਕਰੇਟ ਉਹ ਨਹੀਂ ਹੁੰਦਾ ਦੋ ਬੰਦੇ ਨੂੰ ਪਤਾ ਲੱਗੇ, ਤਿੰਨ ਬੰਦੇ ਨੂੰ ਪਤਾ ਲੱਗਾ, ਚਾਰ ਬੰਦੇ ਨੂੰ ਪਤਾ ਲੱਗਿਆ। It's not secret, just common general thing. So ਹਮੇਸ਼ਾ ਆਪਣੇ ਜਿਹੜੇ ਸੀਕਰੇਟਸ ਹੁੰਦੇ ਆ, ਇਹ ਬੁੱਕ 'ਚ ਸੂਤਰ ਆ, ਆਪਾਂ ਮਤਲਬ ਇੱਕ ਪਾਰਟ ਬਾਰੇ ਗੱਲ ਕਰ ਰਹੇ ਹਾਂ। ਹਮੇਸ਼ਾ ਚੀਜ਼ ਨੂੰ ਸੀਕਰੇਟ ਰੱਖੋ, ਬਹੁਤ ਬਹੁਤ ਇੰਪੋਰਟੈਂਟ ਚੀਜ਼। ਆਪਾਂ ਕਹਿੰਦੇ ਕੀ ਪਤਾ ਲੱਗ ਜੇ, ਰੱਬ ਨੂੰ ਪਤਾ ਗਾ। ਰੱਬ ਨੇ ਤੁਹਾਨੂੰ ਉਹੀ ਕਿਹਾ ਵੀ ਆਪਦੀਆਂ ਚੀਜ਼ਾਂ ਨੂੰ ਜਦੋਂ ਜਿੰਨਾ ਟਾਈਮ ਨਹੀਂ ਕੰਮ ਕੰਪਲੀਟ ਹੁੰਦਾ, ਓਨਾ ਟਾਈਮ ਢਿੰਡੋਰਾ ਨਹੀਂ ਪਿੱਟਣਾ ਚਾਹੀਦਾ। ਰੱਬ ਵੀ ਇਹੀ ਕਹਿੰਦਾ ਵੀ ਆਪਦਾ ਮੈਨੂੰ ਪਤਾ, ਤੁਹਾਨੂੰ ਪਤਾ, ਹੋਰ ਕਿਸੇ ਨੂੰ ਪਤਾ ਕੋਈ ਜ਼ਰੂਰੀ ਹੈ? ਕਿਸੇ ਨੂੰ ਹੋਰ ਪਤਾ ਹੋਣਾ ਚਾਹੀਦਾ? ਤੁਸੀਂ ਆਪਣੀ ਲਾਈਫ 'ਚ ਤੁਸੀਂ ਇੰਪੋਰਟੈਂਟ ਆ। ਚਲੋ ਮਾਂ ਬਾਪ ਇੰਪੋਰਟੈਂਟ ਆ, ਉਹਨਾਂ ਨੂੰ ਵੀ ਭਾਵੇਂ ਨਾ ਦੱਸੋ, ਰੱਬ ਨੂੰ ਪਤਾ ਹੈ। ਰੱਬ ਤੋਂ ਇੰਪੋਰਟੈਂਟ ਕੋਈ ਨਹੀਂ ਚੀਜ਼ ਹੈਗੀ। ਉਹਨਾਂ ਨੂੰ ਪਤਾ, ਬਸ ਉਹਨਾਂ ਨੂੰ ਪਤਾ। ਰੱਬ 'ਤੇ ਭਰੋਸਾ ਰੱਖ ਕੇ ਚੱਕ ਦੋ ਫੱਟੇ। Just all you keep it secret until it's permanent. ਹਰੇਕ ਚੀਜ਼ ਨੂੰ ਸੀਕਰੇਟ ਰੱਖੋ ਜਿੰਨਾ ਟਾਈਮ ਉਹ ਪਰਮਾਨੈਂਟ ਨਹੀਂ ਹੁੰਦੀ। ਬਾਕੀ ਰੱਬ ਰਾਖਾ। ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।